ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਆ ਇੱਕ ਪੰਦਰਾਂ ਤਰੀਕ ਨੂੰ, ਪੰਦਰਾਂ ਜੁਲਾਈ ਤੋਂ ਇੱਕ ਰੌਲਾ ਚੱਲ ਰਿਹਾ YouTube ਦੇ ਉੱਤੇ ਕਿ ਜਿੰਨੇ ਵੀ ਕ੍ਰੀਏਟਰ ਨੇ ਉਹ ਡਰੇ ਹੋਏ ਨੇ, ਯੂਟਿਊਬਰ ਨੇ ਉਹ ਸਾਰੇ ਡਰੇ ਹੋਏ ਨੇ ਕਿ ਪੰਦਰਾਂ ਤਰੀਕ ਤੋਂ ਬਾਅਦ ਚ ਪਤਾ ਨਹੀਂ ਕੀ ਹੋਣਾ। ਉਹ ਕਹਿੰਦੇ ਕਿ ਪੰਦਰਾਂ ਤਰੀਕ ਤੋਂ ਬਾਅਦ ਵਿੱਚ ਜਿਹੜੇ ਚੈਨਲ ਨੇ ਉਹ monetize ਨਹੀਂ ਹੋਣੇ ਤੇ ਜਿਹੜੇ monetize ਹੋਏ ਹੋਏ ਚੈਨਲ ਨੇ ਉਹ ਵੀ ਡੀਮੋਨੋਟਾਈਜ਼ ਹੋ ਜਾਣੇ ਨੇ। ਪਰ ਐਸੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸਦਾ ਕਿ ਪੰਦਰਾਂ ਜੁਲਾਈ ਤੋਂ ਬਾਅਦ ਦੇ ਵਿੱਚ ਸਗੋਂ YouTube ਦੀ ਜਿਹੜੀ ਕਮਾਈ ਹੈ ਉਹਦੇ ਵਿੱਚ ਵਾਧਾ ਹੋਵੇਗਾ। ਜਿੰਨੇ ਵੀ ਕ੍ਰੀਏਟਰ ਨੇ, ਜਿੰਨੇ ਵੀ ਯੂਟਿਊਬਰ ਨੇ, ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਹੋਵੇਗਾ। ਉਹ ਕਿਵੇਂ ਹੋਵੇਗਾ, ਡਰਨ ਦੀ ਲੋੜ ਨਹੀਂ। ਆਪਾਂ ਵੀਡੀਓ ਅੱਗੇ ਵਧਾਉਂਦੇ ਹਾਂ ਤੇ ਉਸ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਇਸ ਚੈਨਲ ਦੇ ਉੱਤੇ ਇਹ ਮੇਰੀ ਪਹਿਲੀ ਵੀਡੀਓ ਹੈ। ਕਿਉਂਕਿ ਇੱਕ ਮੰਗ ਸੀ ਕਿ ਜਿੰਨੇ ਵੀ ਆਪਾਂ ਸਰਚ ਕਰਦੇ ਸਾਂ YouTube ਦੀ ਜਾਣਕਾਰੀ ਲੈਣ ਵਾਸਤੇ, ਉਹ ਹਿੰਦੀ ਦੇ ਵਿੱਚ ਤੇ ਜਾਂ ਇੰਗਲਿਸ਼ ਦੇ ਵਿੱਚ ਆਪਾਂ ਨੂੰ ਵੀਡੀਓ ਮਿਲਦੀ ਸੀ। ਇਹ ਮੰਗ ਸੀ ਕਿ ਆਪਣੀ ਇਹ ਜਿਹੜੀ ਵੀਡੀਓ ਹੈ ਇਹ ਪੰਜਾਬੀਆਂ ਵਾਸਤੇ ਵੀ ਹੋਣੀ ਚਾਹੀਦੀ ਹੈ, ਕਈਆਂ ਨੂੰ ਨਹੀਂ ਸਮਝ ਆਉਂਦੀ, ਇਹ ਪੰਜਾਬੀ ਦੇ ਵਿੱਚ ਜਾਣਕਾਰੀ ਦਿੱਤੀ ਜਾਏ YouTube ਦੀ। ਇਸ ਲਈ ਆਪਾਂ ਇਹ ਨਵਾਂ ਚੈਨਲ ਤਿਆਰ ਕੀਤਾ ਤੇ ਇਹਦੀ ਇਹ ਪਹਿਲੀ ਵੀਡੀਓ ਹੈ। ਤੇ ਆਓ ਆਪਾਂ ਗੱਲ ਕਰੀਏ ਅੱਜ ਦੀ ਵੀਡੀਓ ਬਾਰੇ ਕਿ ਪੰਦਰਾਂ ਜੁਲਾਈ ਤੋਂ ਬਾਅਦ 'ਚ ਕੀ ਹੋਣਾ ਹੈ। ਪੰਦਰਾਂ ਜੁਲਾਈ ਤੋਂ ਬਾਅਦ 'ਚ ਕੁਝ ਨਹੀਂ ਹੋਣਾ। ਆਪਾਂ ਤਿੰਨ ਪੁਆਇੰਟ ਤੁਹਾਨੂੰ ਦੱਸਦੇ ਹਾਂ। ਪੰਦਰਾਂ ਜੁਲਾਈ ਤੋਂ ਬਾਅਦ 'ਚ ਸਗੋਂ ਕਮਾਈ ਜਿਹੜੀ ਹੈ YouTube ਦੀ ਉਹ ਵੱਧ ਜਾਣੀ ਹੈ। ਤੇ ਆਪਾਂ ਤਿੰਨ ਪੁਆਇੰਟਾਂ ਦੇ ਵਿੱਚ ਗੱਲ ਕਰਾਂਗੇ ਪੰਦਰਾਂ ਜੁਲਾਈ ਤੋਂ ਬਾਅਦ 'ਚ ਹੋਣਾ ਕੀ ਹੈ। ਸਾਧ ਸੰਗਤ ਜੀ, ਪੰਦਰਾਂ ਜੁਲਾਈ ਤੋਂ ਬਾਅਦ 'ਚ ਵੀਰ ਜੀ ਜਿਹੜੇ ਆਪਾਂ ਵੀਡੀਓ ਪਾਉਂਦੇ ਸਨ ਕਾਪੀ ਪੇਸਟ ਕਰਕੇ, ਕਈ ਤੁਸੀਂ ਚੈਨਲ ਵੇਖੇ ਹੋਣੇ ਨੇ, ਉਹਨਾਂ ਨੇ ਕਿਤੋਂ ਵੀਡੀਓ ਜਿਹੜੀ ਹੈ ਕਿਸੇ ਵੀ ਵੈਬਸਾਈਟ ਤੋਂ ਚੁੱਕੀ, ਉਹ ਕਾਪੀ ਕੀਤੀ ਤੇ ਉਹ ਆਪਣੇ YouTube channel ਬਣਾਇਆ ਤੇ ਉਹਦੇ ਉੱਤੇ ਪਾਈ ਤੇ ਉਹ ਵੀਡੀਓ ਚੱਲ ਵੀ ਜਾਂਦੀ ਸੀ, ਉਹਦੇ ਉੱਤੇ ਵਿਊਜ਼ ਵੀ ਬਹੁਤ ਆਉਂਦੇ ਸੀ, ਉਹ ਚੈਨਲ ਵੀ monetize ਛੇਤੀ ਹੋ ਜਾਂਦਾ ਸੀ ਤੇ ਉਹ ਕਮਾਈ ਵੀ ਬਹੁਤ ਵਧੀਆ ਕਰ ਰਹੇ ਸੀ। ਪਰ YouTube ਕਹਿੰਦਾ ਕਿ ਇਹ ਕੰਮ ਨਹੀਂ ਚੱਲਣਾ। ਜੇ ਤੁਸੀਂ YouTube ਤੋਂ ਕੁਝ ਕਮਾਉਣਾ ਚਾਹੁੰਦੇ ਹੋ, ਉਹਦੇ ਵਾਸਤੇ ਤੁਹਾਨੂੰ ਆਪਣੀ ਮਿਹਨਤ ਕਰਨੀ ਪਏਗੀ, ਆਪਣਾ ਕਨਸੈਪਟ ਜਿਹੜਾ ਉਹ ਆਪ ਤਿਆਰ ਕਰਨਾ ਪਏਗਾ, ਆਪਣੀ ਵੀਡੀਓ ਆਪ ਤਿਆਰ ਕਰਨੀ ਪਏਗੀ, ਤਾਂ ਹੀ ਕਮਾਈ ਕਰ ਸਕਦੇ ਹੋ YouTube ਤੋਂ। ਕਿਉਂਕਿ ਐਸੇ ਕਈ ਕ੍ਰੀਏਟਰ ਨੇ ਜਿਹੜੇ ਮਿਹਨਤ ਬਹੁਤ ਕਰਦੇ ਨੇ ਪਰ ਉਹਨਾਂ ਦੀ ਵੀਡੀਓ ਨਹੀਂ ਚੱਲਦੀ। YouTube ਨੇ ਵੇਖਿਆ ਕਿ ਇੱਦਾਂ ਦੇ ਚੈਨਲ ਜ਼ਿਆਦਾ ਚੱਲ ਰਹੇ ਨੇ, ਉਹਨਾਂ ਨੇ ਇਹ ਕੰਮ ਕੀਤਾ ਕਿ ਪੰਦਰਾਂ ਜੁਲਾਈ ਤੋਂ ਬਾਅਦ ਜਿਹੜੇ ਕਾਪੀ ਪੇਸਟ ਵਾਲੇ ਚੈਨਲ ਨੇ ਉਹ ਨਹੀਂ ਚੱਲਣਗੇ, ਉਹਨਾਂ ਦੀਆਂ ਵੀਡੀਓ ਜਿਹੜੀਆਂ ਨੇ ਉਹ ਨਹੀਂ ਚੱਲਣੀਆਂ, ਉਹ monetize ਨਹੀਂ ਹੋਣਗੇ।
ਤੇ ਹੁਣ ਆਪਾਂ ਗੱਲ ਕਰੀਏ ਦੂਸਰੇ ਪੁਆਇੰਟ ਦੀ। ਦੂਸਰਾ ਪੁਆਇੰਟ ਹੈ A I video ਤੇ A I channel. ਤੁਸੀਂ ਵੇਖਿਆ ਹੋਣਾ ਇਹ ਚੈਨਲ ਬਹੁਤ ਜ਼ਿਆਦਾ ਚੱਲ ਰਹੇ ਨੇ। A I channel ਜਿਹੜੇ ਨੇ, A I video ਵਾਲੇ ਚੈਨਲ ਨੇ, ਉਹ ਬਹੁਤ ਜ਼ਿਆਦਾ ਚੱਲ ਰਹੇ ਨੇ। ਉਹ ਕਮਾਈ ਵੀ ਬਹੁਤ ਵਧੀਆ ਕਰ ਰਹੇ ਨੇ। ਪਰ YouTube ਨੇ ਕਹਿੰਦਾ ਕਿ ਨਹੀਂ, ਇਹ ਕੰਮ ਨਹੀਂ ਚੱਲਣਾ, ਕਿਉਂਕਿ ਤੁਸੀਂ ਸਾਰਾ ਕੰਮ ਕੰਪਿਊਟਰ ਤੋਂ ਲੈ ਰਹੇ ਹੋ। A I ਤੋਂ ਕਨਸੈਪਟ ਲਿਖਾਇਆ, A I ਨੇ ਬੋਲਿਆ, A I the video ਤਿਆਰ ਕੀਤੀ ਤੇ ਉਹਨੂੰ YouTube ਤੇ ਪਾਇਆ ਤੇ ਉੱਤੇ ਵਿਊਜ਼ ਵੀ ਅੱਛੇ ਆਉਂਦੇ ਨੇ। ਹੁਣ ਤੁਸੀਂ ਵੇਖਿਆ ਹੋਣਾ ਇੱਕ ਮੌਂਕੀ ਵਲੌਗਰ ਚੱਲਿਆ ਸੀ ਤੇ ਉਹਦੀਆਂ ਵੀਡੀਓ ਬਹੁਤ ਚੱਲ ਰਹੀਆਂ ਨੇ। ਪਰ YouTube ਕਹਿੰਦਾ ਕਿ ਨਹੀਂ, ਕਿਉਂਕਿ ਕਈ ਕ੍ਰੀਏਟਰ ਜਿਹੜੇ ਨੇ ਉਹ ਮਾੜੇ ਘਰਾਂ ਤੋਂ ਵੀ ਨੇ ਤੇ ਉਹ ਕ੍ਰੀਏਟਰ ਮਿਹਨਤ ਵੀ ਬਹੁਤ ਕਰਦੇ ਨੇ, ਵੀਡੀਓ ਬਹੁਤ ਸੋਹਣੀਆਂ ਬਣਾਉਂਦੇ ਨੇ, ਪਰ ਉਹਨਾਂ ਦੀਆਂ ਵੀਡੀਓ ਨਹੀਂ ਵੀ ਲੋਕ ਪਸੰਦ ਕਰਦੇ, ਕਿਉਂਕਿ A I the video ਹੈ ਜਿਹੜੀ ਉਹਦੀ ਕਲੀਅਰਟੀ ਜ਼ਿਆਦਾ ਹੁੰਦੀ ਹੈ ਤੇ ਉਹਨਾਂ ਨੂੰ ਵੇਖਣਾ ਲੋਕ ਜ਼ਿਆਦਾ ਪਸੰਦ ਕਰਦੇ ਨੇ ਤੇ ਉਹ ਪੈਸੇ ਵਧੀਆ ਕਮਾ ਰਹੇ ਨੇ। ਤੇ ਜਿਹੜੇ ਆਪ ਮਿਹਨਤ ਕਰਦੇ ਨੇ ਉਹ ਪਿੱਛੇ ਰਹਿ ਜਾਂਦੇ ਨੇ। YouTube ਕਹਿੰਦਾ ਕਿ ਹੁਣ ਇਹ ਕੰਮ ਨਹੀਂ ਚੱਲਣਾ, ਹੁਣ ਉਹ ਲੋਕ ਅੱਗੇ ਆਉਣਗੇ। ਤੇ ਤੀਸਰਾ ਨੰਬਰ ਹੈ ਜਿਹੜਾ ਉਹ ਹੈ ਰੀਯੂਜ਼ਡ ਕੰਟੈਂਟ। ਆਪਾਂ ਕਿਸੇ ਦਾ ਕੰਟੈਂਟ ਹੈ ਜਿਹੜਾ ਉਹ ਚੁੱਕਿਆ, ਉਸੇ ਤਰ੍ਹਾਂ ਹੀ ਉਹਦੀ ਵੀਡੀਓ ਚੁੱਕੀ ਤੇ ਉਸੇ ਨੂੰ ਆਪਾਂ ਅੱਗੇ ਪੇਸ਼ ਕਰ ਦਿੱਤਾ ਤੇ ਉਹਦੇ ਤੇ ਵਿਊਜ਼ ਆਏ, ਉਹ ਤੋਂ ਪੈਸੇ ਕਮਾਏ, ਚੈਨਲ ਮੋਨੋਟਾਈਜ਼ ਹੋ ਗਿਆ, ਵਾਚ ਟਾਈਮ ਪੂਰਾ ਹੋਇਆ। ਪਰ YouTube YouTube ਕਹਿੰਦਾ ਕਿ ਇਹ ਵੀ ਕੰਮ ਨਹੀਂ ਹੋਣਾ। ਕਿਸੇ ਦਾ ਕਨਸੈਪਟ ਜਾਂ ਆਪਣਾ ਕਨਸੈਪਟ ਵਾਰ-ਵਾਰ ਪੇਸ਼ ਕਰਨਾ, ਵਾਰ-ਵਾਰ ਉਸੇ ਦੀ ਵੀਡੀਓ ਪਾਉਣੀ, ਇਹ ਕੰਮ ਨਹੀਂ ਚੱਲਣਾ। ਕਈ ਵੀਰ ਐਂ ਕਰਦੇ ਨੇ, ਕਈ ਕ੍ਰੀਏਟਰ ਇਦਾਂ ਵੀ ਕਰਦੇ ਨੇ, ਜਿਹੜੀ ਵੀਡੀਓ ਜ਼ਿਆਦਾ ਚੱਲ ਗਈ ਨਾ ਉਹਨੂੰ ਰਿਪੀਟ ਕਰੀ ਜਾਂਦੇ ਨੇ। ਪਰ YouTube ਕਹਿੰਦਾ ਕਿ ਇਹ ਕੰਮ ਨਹੀਂ ਚੱਲਣਾ, ਇਦਾਂ ਨਹੀਂ ਹੋਣਾ। ਹੁਣ ਤੁਹਾਨੂੰ ਆਪਣਾ ਕਨਸੈਪਟ ਆਪ ਤਿਆਰ ਕਰਨਾ ਪਏਗਾ। ਨਵਾਂ ਕਨਸੈਪਟ ਲਿਆਓ, ਨਵੀਂ ਵੀਡੀਓ ਲਿਆਓ, ਆਪਣੀ ਵੀਡੀਓ ਆਪ ਪਾਓ ਤੇ ਉਹ ਹੀ ਚੱਲਣਗੀਆਂ। ਇਦਾਂ ਦੇ ਜਿਹੜੇ ਚੈਨਲ ਨੇ ਉਹ ਬੰਦ ਕਰ ਦਿੱਤੇ ਜਾਣਗੇ ਤੇ ਨਾ ਉਹ ਮੋਨੋਟਾਈਜ਼ ਹੋਣਗੇ। ਤੇ ਪੰਦਰਾਂ ਜੁਲਾਈ ਤੋਂ ਬਾਅਦ ਹੋਵੇਗਾ ਕੀ, ਬਦਲਣਾ ਕੀ ਹੈ? ਸਿਰਫ ਇਹ ਸਿਸਟਮ ਬਦਲਣਾ, ਬਾਕੀ ਇੱਕ ਹਜ਼ਾਰ ਸਬਸਕ੍ਰਾਈਬਰ ਉਸੇ ਤਰ੍ਹਾਂ ਹੀ ਚਾਹੀਦਾ। ਚੈਨਲ ਨੂੰ ਮੋਨੋਟਾਈਜ਼ ਕਰਨ ਵਾਸਤੇ ਇੱਕ ਹਜ਼ਾਰ ਸਬਸਕ੍ਰਾਈਬਰ ਹੈ ਜਿਹੜਾ ਉਹ ਵੀ ਚਾਹੀਦਾ, ਚਾਰ ਹਜ਼ਾਰ ਵਾਚ ਜਿਹੜਾ ਟਾਈਮ ਹੈ ਘੰਟਾ ਉਹ ਵੀ ਉਸੇ ਤਰ੍ਹਾਂ ਹੀ ਚਾਹੀਦਾ, ਜਾਂ ਇੱਕ ਕਰੋੜ ਵਿਊਜ਼ ਜਿਹੜੇ ਸ਼ਾਰਟਸ ਦੇ ਉੱਤੇ ਨੇ ਉਹ ਵੀ ਚਾਹੀਦੇ ਨੇ, ਤਾਂ ਚੈਨਲ ਮੋਨੋਟਾਈਜ਼ ਹੋਵੇਗਾ। ਬਾਕੀ ਸਾਰਾ ਕੁਝ ਉਦਾਂ ਹੀ ਚਾਹੀਦਾ। ਤੇ ਕਮਾਈ ਕਿਵੇਂ ਵਧੇਗੀ? ਹੁਣ ਆਪਾਂ ਗੱਲ ਕਰਦੇ ਹਾਂ ਕਿ YouTube ਦੀ ਕਮਾਈ ਵਧੇਗੀ ਕਿਵੇਂ। ਵਧੇਗੀ ਇਸ ਤਰ੍ਹਾਂ ਕਿਉਂਕਿ YouTube ਦੇ ਉੱਤੇ ਜਿਹੜਾ ਪੈਸਾ ਆਉਂਦਾ ਉਹ ਐਡਸ ਤੋਂ ਆਉਂਦਾ, ਤੇ ਐਡਸ ਵਾਲਾ ਜਿਹੜਾ ਪੈਸਾ YouTube ਕੋਲ ਆਉਂਦਾ, YouTube ਕੀ ਕਰਦਾ, ਉਹਦੇ ਵਿੱਚੋਂ ਪੰਤਾਲੀ ਪਰਸੈਂਟ ਆਪ ਰੱਖਦਾ, ਪਚਵੰਜਾ ਪਰਸੈਂਟ ਹੈ ਜਿਹੜਾ ਉਹ ਕ੍ਰੀਏਟਰਾਂ ਨੂੰ ਦੇ ਦਿੰਦਾ, ਯੂਟਿਊਬਰਾਂ ਨੂੰ ਦੇ ਦਿੰਦਾ। ਮੰਨ ਲਓ YouTube ਦੇ ਕੋਲ ਸੌ ਰੁਪਈਆ ਆਇਆ, ਉਸਨੇ ਉਹ ਪੰਤਾਲੀ ਰੁਪਈਏ ਆਪ ਰੱਖਣੇ ਨੇ ਤੇ ਜਿਹੜੇ ਪਚਵੰਜਾ ਰੁਪਈਏ ਨੇ ਉਹ ਯੂਟਿਊਬਰਾਂ ਨੂੰ ਦੇ ਦੇਣੇ ਨੇ। ਹੁਣ ਯੂਟਿਊਬਰ ਅੱਗੇ ਦਸ ਨੇ, ਉਹਨਾਂ ਨੂੰ ਕਿੰਨੇ ਕਿੰਨੇ ਆਉਣਗੇ?
ਤੇ ਉਸ ਤੋਂ ਬਾਅਦ ਚ ਹੋਵੇਗਾ ਕੀ? ਹੁਣ ਪੰਦਰਾਂ ਜੁਲਾਈ ਤੋਂ ਬਾਅਦ 'ਚ ਜਿਹੜੇ ਇਦਾਂ ਦੇ ਚੈਨਲ ਨੇ ਉਹ ਡੀਮੋਨੋਟਾਈਜ਼ ਹੋ ਜਾਣਗੇ, ਜਾਂ ਇਦਾਂ ਦੇ ਚੈਨਲ ਜਿਹੜੇ ਨੇ ਉਹ monetize ਨਹੀਂ ਹੋਣੇ। ਸੌ ਪਰਸੈਂਟ ਦੇ ਵਿੱਚੋਂ ਤੀਹ ਪਰਸੈਂਟ ਜਿਹੜੇ ਉੱਡ ਜਾਣਗੇ, ਦਸਾਂ ਦੇ ਵਿੱਚੋਂ ਸੱਤ ਚਲੇ ਗਏ, ਤੇ ਉਹੀ ਪਚਵੰਜਾ ਰੁਪਏ ਜਿਹੜੇ ਦਸਾਂ ਤੇ ਵੰਡੇ ਜਾਣੇ ਸੀ ਉਹ ਸੱਤਾਂ ਤੇ ਵੰਡੇ ਜਾਣੇ ਨੇ, ਤੇ ਆਪਣੇ ਆਪ ਕਮਾਈ ਵਧੀ ਨਾ। ਆਪਣਾ ਇਹ ਜਿਹੜਾ ਚੈਨਲ ਹੈ, ਇਹਦੀ ਇਹ ਪਹਿਲੀ ਵੀਡੀਓ ਹੈ। ਮੇਰੇ ਚੈਨਲ ਪਹਿਲਾਂ ਦੋ ਚੈਨਲ ਡਿਲੀਟ ਹੋਏ, ਚੈਨਲਾਂ ਉੱਤੇ ਮਿਹਨਤ ਕੀਤੀ ਮੈਂ, ਮੇਰੇ ਤੋਂ monetize ਨਾ ਹੋਏ। ਇੱਕ ਚੈਨਲ monetize ਹੋ ਗਿਆ, ਉਹ ਵੀ ਡਿਲੀਟ ਹੋ ਗਿਆ। ਉਸ ਤੋਂ ਬਾਅਦ YouTube ਦੀ ਚੰਗੀ ਤਰ੍ਹਾਂ ਜਾਣਕਾਰੀ ਲਈ ਕਿ ਇਹ ਵੀਡੀਓਜ਼ ਦੇ ਉੱਤੇ ਵਿਊਜ਼ ਕਿਵੇਂ ਆਉਣਗੇ, ਸਬਸਕ੍ਰਾਈਬਰ ਕਿਵੇਂ ਵਧਣਗੇ, ਆਪਣਾ ਚੈਨਲ monetize ਕਿਵੇਂ ਹੋਵੇਗਾ, ਉਹਦੀ ਜਾਣਕਾਰੀ ਲੈ ਕੇ ਫਿਰ ਮੈਂ ਆਪਣਾ ਇੱਕ ਚੈਨਲ ਚਲਾਇਆ ਤੇ ਜਿਹੜਾ ਸਿਰਫ ਪੰਤਾਲੀ ਦਿਨਾਂ ਦੇ ਵਿੱਚ ਮੈਂ monetize ਕੀਤਾ। ਤੇ ਉਹੀ ਤਰੀਕਾ ਤੁਹਾਨੂੰ ਦੱਸਾਂਗਾ ਕਿ ਆਪਣਾ ਚੈਨਲ ਆਪਾਂ ਥੋੜੇ ਦਿਨਾਂ ਦੇ ਵਿੱਚ monetize ਕਿਵੇਂ ਕਰ ਸਕਦੇ ਹਾਂ, ਪੰਤਾਲੀ ਦਿਨਾਂ ਦੇ ਵਿੱਚ ਆਪਾਂ ਆਪਣਾ ਚੈਨਲ ਕਿਵੇਂ monetize ਕਰ ਸਕਦੇ ਹਾਂ, ਆਪਣੀ ਵੀਡੀਓਜ਼ ਦੇ ਉੱਤੇ ਵਿਊਜ਼ ਕਿਵੇਂ ਆਉਣਗੇ, ਆਪਣੇ ਸਬਸਕ੍ਰਾਈਬਰ ਕਿਵੇਂ ਪੂਰੇ ਹੋਣਗੇ। ਇਦਾਂ ਦੀਆਂ ਵੀਡੀਓ ਆਪਾਂ ਅੱਗੇ ਤਿਆਰ ਕਰਾਂਗੇ ਤੇ ਆਪਾਂ ਇਸ ਚੈਨਲ ਦੇ ਉੱਤੇ ਪਾਵਾਂਗੇ। ਇਸ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਜਿਹੜੀ ਨਵੀਂ ਵੀਡੀਓ ਆਏ ਉਹ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।